ਗੱਲ ਕਰਨ ਲੱਗੇ ਆ ਖਡੂਰ ਸਾਹਿਬ ਲੋਕ ਸਭਾ ਸੀਟ ਦੀ ਜਿੱਥੇ ਕਿ ਪੂਰੀ ਦੁਨੀਆ ਦੀਆਂ ਨਜ਼ਰਾਂ ਨੇ ਕਿਉਂਕਿ ਇਹ ਸੀਟ ਹੌਟ ਸੀਟ ਬਣੀ ਹੋਈ ਹੈ ਭਾਈ ਅਮਰਤਪਾਲ ਸਿੰਘ ਦੇ ਖਡੂਰ ਸਾਹਿਬ ਚੌਣ ਹਲਕੇ ਦੇ ਵਿੱਚ ਆਉਣ ਤੋਂ ਬਾਅਦ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਬਾਰੇ ਪਹਿਲਾਂ ਲੋਕਾਂ ਦਾ ਕਹਿਣਾ ਸੀ ਕਿ ਸ਼ਾਇਦ ਪੰਥਕ ਹੋਣ ਦੇ ਕਰਕੇ ਇਹ ਪੰਥ ਦੇ ਇਸ ਮੌਕੇ ਨਾਲ ਖੜਨ ਅਤੇ ਅਮਰਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਕੋਈ ਉਮੀਦਵਾਰ ਖੜਾ ਨਾ ਕਰਨ ਪਰ ਦੋਸਤੋ ਉੱਥੇ ਹੀ ਅਕਾਲੀ ਦਲ ਵੱਲੋਂ ਬਰਸਾ ਸਿੰਘ ਬਲਟੋਹਾ ਨੂੰ ਅਮਰਤਪਾਲ ਸਿੰਘ ਦੇ ਵਿਰੁੱਧ ਖੜਾ ਤਾਂ ਕੀਤਾ ਹੀ ਬਲਕਿ ਹੋਰ ਕਿਸੇ ਵੀ ਪਾਰਟੀ ਵੱਲੋਂ ਇੰਨਾ ਕੂੜ ਪ੍ਰਚਾਰ ਨਹੀਂ ਕੀਤਾ ਗਿਆ ਜਿੰਨਾ ਬਿਰਸਾ ਸਿੰਘ ਬਲਟੋਹਾ ਵੱਲੋਂ ਤੇ ਅਕਾਲੀ ਦਲ ਵੱਲੋਂ ਅਮਰਤਪਾਲ ਸਿੰਘ ਦੇ ਖਿਲਾਫ ਕੀਤਾ ਗਿਆ ਇਹ ਕਹਿਣਾ ਹੈ ਖਡੂਰ ਸਾਹਿਬ ਹਲਕੇ ਦੀਆਂ ਸੰਗਤਾਂ ਦਾ ਤੇ ਉੱਥੇ ਹੀ ਇਸ ਮਾਮਲੇ ਦੇ ਵਿੱਚ ਕੱਲ ਹੀ ਜੋ ਅਕਾਲੀ ਦਲ ਹੈ ਉਸ ਵੱਲੋਂ ਆਦੇਸ ਪ੍ਰਤਾਪ ਸਿੰਘ ਕੈਰੋ ਜੋ ਰਿਸ਼ਤੇ ਦੇ ਵਿੱਚ ਸਖਬੀਰ ਸਿੰਘ ਬਾਦਲ ਦੇ ਜੀਜਾ ਜੀ ਵੀ ਲੱਗਦੇ ਹਨ ਉਹਨਾਂ ਨੂੰ ਅਕਾਲੀ ਦਲ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਕੱਢ ਦਿੱਤਾ ਗਿਆ ਕਿਉਂਕਿ ਉਹਨਾਂ ਵੱਲੋਂ ਭਾਈ ਅਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਜਿਸ ਤੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇੱਕ ਬਿਆੰਗ ਕੱਸਿਆ ਸੀ ਆਪਣੀ ਕਿੱਕਲੀ ਦੇ ਵਿੱਚ ਤੇ ਉੱਥੇ ਹੀ ਦੋਸਤੋ ਹੁਣ ਅਕਾਲੀ ਦਲ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਖੰਡੂਰ ਸਾਹਿਬ ਹਲਕੇ ਦੇ ਵਿੱਚੋਂ ਇੱਕ ਵੱਡੇ ਅਕਾਲੀ ਲੀਡਰ ਭਾਈ ਮਨਜੀਤ ਸਿੰਘ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸਤੀਫਾ ਦੇ ਕੇ ਭਾਈ ਅੰਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ ਦੱਸਦੀ ਹੈ ਕਿ ਭਾਈ ਮਨਜੀਤ ਸਿੰਘ ਉਹੀ ਸਿੰਘ ਹਨ ਜਿਨ੍ਹਾਂ ਦੇ ਪਿਤਾ ਸੰਤ ਕਰਤਾਰ ਸਿੰਘ ਪਿੰਡਰਾ ਵਾਲੇ ਹਨ ਤੇ ਦੱਸਦੀ ਹੈ ਕਿ ਇਸ ਤੋਂ ਬਾਅਦ ਹੁਣ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਨਾਲ ਅਕਾਲੀ ਦਲ ਨੂੰ ਵੱਡਾ ਨੁਕਸਾਨ ਹੋਵੇਗਾ ਜਾਂ ਕੀ ਸੋਚਣਾ ਹੈ ਤੁਹਾਡਾ ਇਸ ਬਾਰੇ ਜੂ ਕਮੈਂਟ ਕਰਨਾ ਆਓ ਤੁਹਾਨੂੰ ਲੈ ਚੱਲਦੇ ਹੈ ਭਾਈ ਸਾਹਿਬ ਦੀ ਇਸ ਵੀਡੀਓ ਵੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਲਸਾ ਪੰਥ ਨਾਲ ਔਰ ਸਿੱਖ ਕੌਮ ਨਾਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਸੰਗਤ ਨਾਲ ਕੁਝ ਪੰਥਕ ਵਿਚਾਰਾਂ ਜਿਹੜੀਆਂ ਨੇ ਉਸਾਂੀਆਂ ਕਰਦੀਆਂ ਚਾਹਉਣਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਬਲਵਲੇ ਸਨ ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ ਲੇਕਿਨ ਜਦੋਂ 1999 ਵਿੱਚ ਮੈਂ ਜੋਧਪੁਰ ਜੇਲ੍ਹ ਚ ਰਿਹਾ ਹੋ ਕੇ ਆਇਆ ਸੀ ਤਾਂ 1999 ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਸਨ ਤਾਂ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਉਹ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਔਰ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂ ਉਸ ਟਾਈਮ ਤੇ ਮੁਖ ਸੇਵਾਦਾਰ ਸੀ ਪ੍ਰਧਾਨ ਸੀ ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉੱਤਿਆਤ ਪ੍ਰਾਪਤ ਕੀਤੀ। ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ ਉਹ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਛੱਡੀ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਬੀ ਦਲਜੀਤ ਕੌਰ ਉਹਨਾਂ ਨੇ ਮਨਵਾਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਐ ਤਰਨਤਾਰਨ ਵਾਲੀ ਉਹ ਛੱਡਣੀ ਚਾਹੀਦੀ ਔਰ ਮੈਂ ਪੰਥ ਦੇ ਵੱਡੇ ਤਨ ਮੁਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਛੱਡੀ ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਪਾਰਲੀਮੈਂਟ ਵਿੱਚ ਕਰਨੀ ਚਾਹੁੰਦੇ ਸੀ ਉਸ ਸਮੇਂ ਦੇ ਮੁਤਾਬਕ ਸਾਡੇ ਜਿਹੜੇ ਬਣੇ ਹੋਏ ਪਾਰਲੀਮੈਂਟ ਦੇ ਮੈਂਬਰ ਸੀ ਉਹ ਨਾ ਕਰ ਸਕੇ ਕਰਪਾ ਦਾ ਇਸ਼ੂ ਵੀ ਵਿੱਚ ਆਇਆ ਔਰ ਉਸ ਤੋਂ ਬਾਅਦ 91 ਦੀ ਇਲੈਕਸ਼ਨ ਆਈ ਜਿਹਦੇ ਵਿੱਚ ਆ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਸਾਰੀਆਂ ਪੰਥਕ ਜਥੇਬੰਦੀਆਂ ਜੜੀਆਂ ਨੇ ਔਰ ਹਲਕੇ ਜਿਹੜੀ ਉਹ ਇਲੈਕਸ਼ਨ ਚ ਰਹੀ ਆ ਉਹ ਲੜਨ ਦਾ ਇੱਕ ਮਨ ਵਿੱਚ ਵਿਚਾਰ ਬਣਿਆ ਪ੍ਰਚਾਰ ਜਥੇਬੰਦੀਆਂ ਨੇ ਬੜਾ ਠੋਕ ਕੇ ਵਿਰੋਧ ਕੀਤਾ ਔਰ ਬਾਬਾ ਗੁਰਬਚਨ ਸਿੰਘ ਮਾਨੋਚਾਲ ਨੇ ਸਾਨੂੰ ਉਹ ਇਲੈਕਸ਼ਨ ਲੜਾਈ ਔਰ ਨਾਲੇ ਇਹ ਗੱਲ ਵੀ ਉਹ ਕਹਿੰਦੇ ਸਨ ਕਿ ਜੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਤਾਂ ਤੁਹੀਂ ਸਭ ਤੋਂ ਸਾਡੇ ਇਹ ਮੌਤ ਦੇ ਵਾਰੰਟਾ ਤੇ ਸਾਈਨ ਕਰਨ ਦੇ ਬਰਾਬਰ ਹੋਊਗਾ ਔਰ ਤੁਹੀਂ ਸਿਆਸੀ ਤੌਰ ਤੇ ਖਤਮ ਹੋ ਜਾਓਗੇ ਲੇਕਿਨ ਕੱਲ੍ਹ ਦੀ ਇਲੈਕਸ਼ਨ ਈਮ ਸੈਸ਼ਨ ਵੱਲੋਂ ਰਾਤ ਨੂੰ 8 ਵਜੇ ਜਿਸ ਤਰ੍ਹਾਂ ਅਗਲੇ ਦਿਨ 8 ਵਜੇ ਇਲੈਕਸ਼ਨ ਸ਼ੁਰੂ ਹੋਣੀ ਸੀ ਤਾਂ ਉਹ ਇਲੈਕਸ਼ਨ ਜਰੀ ਸੀ ਉਹ ਪੋਸਟਪੋਨ ਕਰ ਦਿੱਤੀ ਗਈ ਤੇ 92 ਦੀ ਇਲੈਕਸ਼ਨ ਵਿੱਚ ਸਾਡੇ ਖਾੜਕੂ ਵੀਰ ਜਿਹੜੀਆਂ ਚਾਰ ਜਥੇਬੰਦੀਆਂ ਸਨ ਉਹਨਾਂ ਨੇ ਵੇਰ ਕੇ ਬਾਈਕਾਟ ਜਿਹੜਾ ਹੈ ਉਹ ਕਰਵਾ ਦਿੱਤਾ ਜਦੋਂ ਕਿ ਅਸੀਂ ਬਾਈਕਾਟ ਕਰਨ ਦੇ ਹੱਕ ਵਿੱਚ ਨਹੀਂ ਸੀ ਔਰ ਬਾਬਾ ਗੁਰਬਜਨ ਸਿੰਘ ਬਾਣੋ ਚਲ ਵੀ ਜਿਹੜਿਆ ਇਸ ਗੱਲ ਤੇ ਬਹੁਤ ਵਿਰੋਧ ਸਨ ਪਰ ਸਾਡੇ ਵੀਰਾਂ ਵੱਲੋਂ ਕੋਈ ਸਾਡੇ ਕੈਂਡੀਡੇਟ ਵੀ ਮਾਰ ਦਿੱਤੇ ਗਏ ਸਾਡੇ ਭਰਾ ਵੀ ਮਾਰ ਦਿੱਤੇ ਗਏ ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਵੀ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ ਚ ਕਰਨਾ ਪਊਗਾ ਸੋ ਉਸ ਟਾਈਮ ਤੇ ਬਾਬਾ ਠਾਕੁਰ ਸਿੰਘ ਜੀ ਨੇ ਵੀ ਮੈਨੂੰ ਆਣ ਕੇ ਕਿਹਾ ਕਿ ਤੁਸੀਂ ਮੇਰੇ ਤੇ ਬੜਾ ਪ੍ਰੈਸ਼ਰ ਹੈ ਤੇ ਤੁਸੀਂ ਇਲੈਕਸ਼ਨ ਦਾ ਬਾਈਕਾਟ ਕਰ ਦਿਓ ਔਰ ਅਹੀ ਡਰਦਿਆਂ ਹੋਇਆ ਨੇ ਔਰ ਭਰਾ ਮਾਰੂ جنگ ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ ਔਰ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਹੈ ਉਹ ਹੋਂਦ ਵਿੱਚ ਲਿਆਂਦਾ ਗਿਆ ਤਾਂ ਸ਼੍ਰੀ ਅਕਾਲ ਪਖ ਸਾਹਿਬ ਨੇ 94 ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਹਿੱਸਾ ਦਿੱਤਾ ਤਾਂ ਸਾਡੇ ਦਿਲ ਵਿੱਚ ਇਹ ਸੀ ਕਿ ਸਾਡਾ 1984 ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ ਪੁਲਿਸ ਮੁਕਾਬਲੇ ਵੀ ਜਿਹੜੇ ਆ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ ਭੈਣਾਂ ਤੇ ਸਵਾਗ ਹੋਏ ਗਏ ਮਾਵਾਂ ਦੇ ਚਿਰਾਗ ਬੁਝ ਗਏ ਔਰ ਸਵੇਰੇ ਜਦੋਂ ਉੱਠ ਕੇ ਤੁਰਤੇ ਸੀ ਜਦੋਂ ਮੈਂ ਜੇਲ੍ਹ ਚੋਂ ਆਇਆ ਸੀ ਤੇ ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਿਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ ਬੜਾ ਇਹੋ ਜੀ ਇੱਕ ਹਾਸੋ ਹੀ ਨਿਸਥਿਤੀ ਬਣੀ ਸੀ ਉਧਰੋਂ ਪੁਲਸ ਮਾਰਦੀ ਸੀ ਉਧਰੋਂ ਸਾਡੇ ਵੀ ਸਾਨੂੰ ਮਾਰਦੇ ਸੀ ਤਾਂ ਉਸ ਟਾਈਮ ਤੇ ਅਸੀਂ ਜਦੋਂ ਅਕਾਲਪੁਰਖ ਸਾਹਿਬ ਨੇ ਕਾਲ ਦਿੱਤੀ ਤੇ ਅਸੀਂ ਸਾਰੇ ਅਕਾਲੀ ਦਲ ਕਿਉਂਕਿ ਵੱਖੋ ਵੱਖਰੇ ਪੰਜ ਛੇ ਅਕਾਲੀ ਦਲ ਸਨ ਸਾਰਿਆਂ ਨੂੰ ਸ੍ਰੀ ਅਕਾਲਪੁਰਖ ਸਾਹਿਬ ਤੇ ਗ੍ਰਹਿ ਇਕੱਠਾ ਕੀਤਾ ਗਿਆ ਔਰ ਉਹ ਸਾਡੇ ਦਿਲ 'ਚ ਸੀ ਕਿ ਜਿਹੜਾ ਸਾਡੇ ਤੇ ਜ਼ੁਲਮ ਤੇ ਤਸ਼ੱਦਦ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ ਉਹਨਾਂ ਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣ ਤੇ ਲਿਆ ਜਾਊਗਾ ਔਰ ਉਹ ਵਾਦੇ ਵੀ ਕੀਤੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਤੋਂ ਵਾਲਾ ਉਹ ਨਾ ਲਿਆ ਗਿਆ ਕੁਝ ਕਮਿਸ਼ਨ ਬਣੇ ਵੀ ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ ਸੋ ਵਿੱਚ ਰਹਿੰਦੇ ਹੋਇਆ ਸਾਡੇ ਦਿਲ 'ਚ ਸੀ ਪੇ ਸ਼ਾਇਦ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਆਂ ਤੇ ਲੈ ਕੇ ਆਵਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜਿਹੜਾ 103 ਸਾਲ ਦਾ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਿੱਧੀਆਂ ਤੇ ਖੜਾ ਹੈ ਜੇਲਾਂ ਤੇ ਖੜਾ ਹੈ ਔਰ ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੇ ਇਹਦਾ ਜਿਹੜਾ ਮੁੱਢ ਬੰਨਿਆ ਸੀ ਔਰ ਇਹਦੀਆਂ ਜਿਹੜੀਆਂ ਜੜ੍ਹਾਂ ਵਿੱਚ ਮਹਾਨ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਵਿਢੋ ਲਿਆ ਔਰ ਉਹਦੇ ਨਾਲ ਸਿੰਜਿਆ ਹੈ ਔਰ ਸਾਡਾ ਪਰਿਵਾਰ ਵੀ ਮੇਰੇ ਸਰਕਾਰਯੋਗ ਪਿਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲੇ ਜਦੋਂ ਅਮਰਜੰਸੀ ਲੱਗੀ ਸੀ ਤਾਂ ਸਾਰਾ ਸ਼ਰਮਨੀ ਅਕਾਲੀ ਦਲ ਅੰਦਰ ਕਰ ਦਿੱਤਾ ਸੀ ਉਸ ਟਾਈਮ ਤੇ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲੇ ਨੂੰ ਕਿਹਾ ਕਿ ਹੁਣ ਸੰਤਾ ਨੇ ਮੋਢਿਆਂ ਤੇ ਆ ਗਈ ਹੈ ਤਾਂ ਸੰਤਾ ਨੇ ਉਸ ਟਾਈਮ ਤੇ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ 300 ਸਾਲਾ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ 37 ਜਲੂਸ ਔਰ 36 ਪੰਜਾਬ ਚ ਤੇ 37 ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ ਔਰ ਐਮਰਜੈਂਸੀ ਦੀਆਂ ਧੰਗੀਆਂ ਜੇ ਕਿਸੇ ਨੇ ਡਾਈਆਂ ਤਾਂ ਉਹ ਦਮਦਵੀ ਤਕਸਾਲ ਤੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲੇ ਨੇ ਡਾਈਆਂ ਔਰ 37 ਜਲੂਸ ਉਹ ਦਿੱਲੀ ਲੈ ਕੇ ਗਏ ਜਿੱਥੇ ਇੰਦਰਾ ਗਾਂਧੀ ਨੂੰ ਸਟੇਜ ਤੇ ਖਰੀਆਂ-ਖਰੀਆਂ ਸੁਣਾ ਕੇ ਕਿਹਾ ਮੈਂ ਐਮਰਜੈਂਸੀ ਦੇ ਖਿਲਾਫ ਹਾਂ ਮੈਨੂੰ ਪਰ ਮਾਰ ਦਿਓ ਭਾਵੇਂ ਮੈਨੂੰ ਸ਼ਹੀਦ ਕਰ ਦਿਓ ਔਰ ਇੱਕ ਪਿੱਛੇ ਹੱਥ ਮਾਰ ਕੇ ਕਿਹਾ ਸੀ ਮੈਂ ਐਮਰਜੈਂਸੀ ਤੜਾ ਨਹੀਂ ਔਰ ਉਹ ਐਮਰਜੈਂਸੀ ਟੁੱਟੀ ਪੰਜਾਬ ਸ਼੍ਰੋਮਨੀਆ ਅਕਾਲੀ ਦਲ ਦਾ ਜਿਹੜਾ ਸੀ ਉਹ ਰਾਜਪਾਗ ਬਣਿਆ ਪਰ ਅਫਸੋਸ ਹੈ ਕਿ ਮੇਰੇ ਪਿਤਾ ਜੀ 1977 ਵਿੱਚ ਜਿਹੜਾ ਉਹ ਐਕਸੀਡੈਂਟ ਦੇ ਦੌਰਾਨ ਜਿਹੜੇ ਸੀ ਉਹ ਸੱਚ ਕਰਨ ਨੂੰ ਚਲੇ ਗਏ ਲੇਕਿਨ ਇੱਕ ਗੱਲ ਉਹ ਕਹਿੰਦੇ ਰਹੇ ਸੀ ਕਿ ਪੰਥ ਦਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹਿੱਕ ਦਾ ਕੇ ਸਪੋਰਟ ਕਰਨੀ ਹੈ ਅਸੀਂ ਉਹ ਸਾਡੇ ਦਿਲ ਵਿੱਚ ਸਾਡੇ ਮਨ ਮੰਦਰ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਵਸੀਆਂ ਸਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਨੀਂਹ ਵੀ ਜਿਹੜੀ ਹੈ ਉਹ ਜੇਲਾਂ ਤੇ ਸ਼ਹੀਦੀਆਂ ਤੇ ਔਰ ਕੁਰਬਾਨੀਆਂ ਤੇ ਟੀ ਸੀ ਪਰ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਬਣ ਕੇ ਰਹਿ ਗਿਆ ਅਕਾਲੀ ਦਲ ਚੋ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ ਹੁਣ ਤਾਂ ਅ ਕੇਵਲ ਤੇ ਕੇਵਲ ਬਖਾਵਾ ਰਹਿ ਗਿਆ ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾਣਾ ਨਹੀਂ ਆਉਂਦਾ ਉਹ ਲੋਕ ਇੱਕ ਪਰਿਵਾਰ ਦੇ ਦਾਲੇ ਜਿਹੜਿਆ ਉਹਨਾਂ ਨੇ ਘੇਰਾ ਘੱਤ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਔਰ ਮੈਂ ਪਾਰਟੀ 'ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ ਮੇਰੇ ਹੋਰ ਵੀ ਕਈ ਪੰਥਕ ਤੈਸ਼ੀਆਂ ਨੇ ਕੀਤੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ ਸੋ ਪਰアシਓ ਚ ਕੰਮਜਾਪ ਨਹੀਂ ਹੋ ਸਕੇ ਸੋ ਮੈਂ ਜਦੋਂ ਬੇਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲੱਗਾ ਸੀ ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ ਜਿੱਦ ਤੋਂ ਮੇਰਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰਖਣ ਲੱਗ ਪਿਆ ਔਰ ਉਸ ਤੋਂ ਬਾਅਦ 2118 ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਸਨ ਮੈਂ ਬੈਠਾ ਸੀ ਮੇਰਾ ਬੇਟਾ ਕਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਅਬਰਜੀਤ ਕੌਰ ਜੀ ਵੀ ਧਰਮ ਸਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਵਿਵਬੀ ਹੋਈ ਹੈ ਤੇ ਭਾਵੇਂ ਆਪਾਂ ਵਿਵਬੀ ਤੁਸਾ ਕਰਵਾਈ ਹੈ ਚਾ ਨਹੀਂ ਕਰਵਾਈ ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ ਜਿਹੜੀ ਕਿ ਇੱਕ ਪੰਥਕ ਪਾਰਟੀ ਹੈ ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ ਵਿੱਚ ਸਾਬਤ ਹੋ ਜੂ ਮੈਂ ਕਹਿੰਦੀ ਦੋਸ਼ੀ ਤੇ ਤੁਸਾ ਬਰੀ ਹੋ ਜਾਣਾ ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਤਮਸਤਕ ਹੁੰਦਾ ਹੈ ਆਪਾਂ ਸਮਰਪਿਤ ਕਰ ਦਿੰਦਾ ਹੈ ਤੇ ਜੇ ਉਹ ਕਾਲਤਖ ਸਾਹਿਬ ਦਾ ਜਹੇਦਾਰ ਸੇਵਾ ਲਾ ਦਿੰਦਾ ਤਾਂ ਉਹ ਸਾਰੇ ਜਿਹੜਾ ਗਲਾਹ ਐ ਜਾਂ ਜੋ ਵੀ ਗਲਤੀ ਹੋਈ ਹੁੰਦੀ ਆ ਮਾਫ ਜਿਹੜੀ ਐ ਖਾਲਸਾ ਪੰਥ ਕਰ ਦਿੰਦਾ ਲੇਕਿਨ ਮੇਰੇ ਘਰ ਹੋਇਆ ਗੱਲ ਜਿਹੜੀ ਹੋ ਕੇ ਗਈ ਬਾਅਦ ਵਿੱਚ ਜਦੇ ਲੋਕ ਉਹਨਾਂ ਦੇ ਲਾਗੇ ਸਨ ਕਿਚਨ ਕੈਬਨਟ ਵਿੱਚ ਉਹਨਾਂ ਦੀਸਾ ਨਾ ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਣ ਦਿੱਤੀ ਔਰ ਫਿਰ ਉਸ ਤੋਂ ਬਾਅਦ 222 ਵਿੱਚ ਮੈਂ ਫੇਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ ਜਦੋਂ ਐ 2022 ਦੀਆਂ ਇਲੈਕਸ਼ਨਾਂ ਹਰ ਗਈਆਂ ਤੇ ਕਾਲੀ ਦਲ ਮੈਜ ਤਿੰਨ ਸ਼ਿੱਟਾਂ ਤੇ ਸੀਮਿਤ ਹੋ ਕੇ ਰਹਿ ਗਿਆ ਤਾਂ ਮੈਂ ਉਦੋਂ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ ਕਿਉਂਕਿ ਕਈ ਲੋਕ ਕਹਿਣਗੇ ਕਿ ਪਹਿਲਾਂ ਇਹ ਗੱਲ ਕਿਉਂ ਨਹੀਂ ਕਿ ਕੀਤੀ ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਅਣਕਾ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ ਇਸ ਕਰਕੇ ਮੈਂ ਅਖਬਾਰ ਦੀ ਜਿਹੜੀ ਉਹ ਕਟਿੰਗ ਹੈ ਉਹ ਵੀ ਪੇਸ਼ ਕਰ ਸਕਦਾ ਔਰ ਉਹਦੇ 'ਚ ਮੈਂ ਕਿਹਾ ਕਿ ਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਣੀ ਚਾਹੀਦੀ ਆ ਤੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੋਣੇ ਹੈ ਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਲੂ ਨੂੰ ਕੱਢਿਆ ਉਹਨਾਂ ਦੇ ਘਰ ਇੱਕ ਮੀਟਿੰਗ ਸੰਪਤੀ ਗਈ ਸੀ ਜਿਦੇ ਵਿੱਚ ਚੰਦੂ ਮਾਇਰਾ ਸਾਹਿਬ ਔਰ اٹਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ ਦੇ ਪੰਥਕ ਤੈਸ਼ੀ ਜਿਹੜੇ ਇਕੱਤਰ ਹੋਏ ਸਨ ਲੇਕਿਨ ਉਸ ਦਿਨ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ ਤਾਂ ਉਹਦੇ ਉਹ ਵੀ ਜਿਹੜੀ ਜਦੋਂ ਸੋ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਗਈ ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੇ ਪੰਥਕ ਸੋਚ ਰੱਖਦੇ ਸਨ ਲੋਕ ਉਹਨਾਂ ਨਾਲ ਢਡੋ ਜਿਹੜੀ ਆ ਉਹ ਖਾਰਖਾ ਆਂਦੇ ਰਹੇ ਸੋ ਮੈਂ ਸਮਝਦਾ ਐ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਾਂ ਇਹ ਕਹੇ ਪੰਥਕ ਚਿਹਰੇ ਦੀ ਲੋੜ ਰਹਿ ਗਈ ਆ ਨਾ ਕਿਸੇ ਕੁਰਬਾਨੀ ਵਾਲੀ ਦੀ ਰਹਿ ਗਈ ਆ ਨਾ ਕਹੇ ਸ਼ਿਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜਿਹੜਾ ਹੈ ਉਹ ਪੰਥਕ ਸਿਧਾਂਤਾਂ ਤੋਂ ਠੜਕ ਗਿਆ ਨਾ ਜੇਲ੍ਹ ਦੀ ਲੋੜ ਰਹੀ ਔਰ 8 ਸਾਲ ਜੇਲ੍ਹ ਕੱਟਿਆ ਤੇ 1985 ਵਿੱਚ ਜਦੋਂ ਰਜੀਵ ਲੌਂਗਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗਲਪਾ ਅਕਲੀ ਸੱਦਿਆ ਇਹ ਜਿੱਥੇ ਆਹੀ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼ਰੀਆ ਕਾਲ ਤੱਕ ਸਾਹ ਟੱਠੇ ਤੇ ਕੁਰਸੀ ਡਾਉਨ ਤੋਂ ਰਕਾਰ ਕਰ ਦਿੱਤਾ ਔਰ ਰਜੀਵ ਲੰਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ ਉਹ ਸਾਰਿਆਂ ਦੇ ਸਾਹਮਣੇ ਆਇਆ ਤੋਂ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦੀ ਨੀਂਹ ਕੁਰਬਾਨੀ ਤੇ ਜੇਲ੍ਹ ਤੇ ਸ਼ੀਧੀ ਤੇ ਰੱਖੀ ਗਈ ਸੀ ਉਹ ਅਕਾਲੀ ਦਲ ਅੱਜ ਉਸ ਸਿਧਾਂਤ ਤੋਂ ਉਸ ਵਿਚਾਰ ਤੋਂ ਉਸ ਪਰੰਪਰਾ ਤੋਂ ਜਿਹੜਾ ਹੈ ਉਹ ਥਿਰਕ ਚੁੱਕਾ ਹੈ ਔਰ ਕਾਲੀ ਦਲ ਅੱਗੇ ਜੇਲ ਮਾਪਦੰਡ ਜੇਲ ਸੀ ਕੁਰਬਾਨੀ ਸੀ ਜਾਂ ਆਪਣੇ ਛਿੱਧੀ ਸੀ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਤੇ ਨਹੀਂ ਉਹ ਕੋ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਅ ਤਮਰੀ ਮਾਂ ਜਥੇ ਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਰਹਿਣਾ ਔਰ ਆਖਰੀ ਸਾਹ ਵੀ ਇਦ ਵਿੱਚ ਲੈਣਾ ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦੇਣਾ ਔਰ ਪਾਈ ਅਮਰਤਪਾਲ ਸਿੰਘ ਜੀ ਜਿਹੜੇ ਖਟੂਰ ਸਾਹਿਬ ਤੋਂ ਚੋਣ ਲੜ ਰਹੇ ਆ ਉਹਨਾਂ ਦੀ ਮੈਂ ਹਮਾਇਤ ਦਾ ਪਰਦੇੋਰ ਐਲਾਨ ਕਰਦਾ ਕਿਉਂਕਿ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਤਕੈਸ਼ਾਈ ਹੋਈ ਆ ਔਰ NSA ਲੱਗੀ ਆ ਭਾਵੇਂ ਕਿ NSA ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ ਲੇਕਿਨ ਜੇਲ੍ਹ ਕੱਟਣੀ ਪਈ ਔਖੀ ਆ ਦੇੜੀ ਤਾਂ ਛਿੱਦੀ ਸਭ ਤੋਂ ਔਖੀ ਆ ਲੇਕਿਨ ਜੇਲ੍ਹ ਕੱਟਣੀ ਵੀ ਪਈ ਔਖੀ ਮੈਂ 8 ਸਾਲ ਜੇਲ੍ਹ ਕੱਟੀ ਆ ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ ਜਲੰਧਰ ਜੇਲ੍ਹ ਲੁਧਿਆਣਾ ਜੇਲ੍ਹ ਪਟਿਆਲਾ ਜੇਲ ਸੰਗਰੂਰ ਜੇਲ ਬਠਿੰਡਾ ਜੇਲ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ ਜਲੀਆ ਉਹ 5 ਸਾਲ ਕੱਟੀ ਆ ਜੇਲਾ ਕੱਟੀਆਂ ਬੜੀਆਂ ਔਖੀਆਂ ਨੇ ਸੋ ਜਿੱਥੇ ਮੁਲਾਕਾਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨਾ ਮੈਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕੋ ਮਾੜਾ ਲਫ਼ਜ਼ ਕਹਿਣਾ ਨਾ ਮਸ਼ਰੋਮਨੀ ਅਕਾਲੀ ਦਲ ਨੂੰ ਕਹਿਣਾ ਕਿਉਂਕਿ ਸ਼ਰੋਮਨੀ ਅਕਾਲੀ ਦਲ ਮਾੜਾ ਨਹੀਂ ਔਰ ਨਾ ਸ਼ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਮਾੜੀ ਹੈ ਸ਼ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ ਸਿੱਖਾਂ ਦੀ ਇੱਕ ਸਰਬੋੱਚ ਸੰਸਥਾ ਹੈ ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ ਔਰ ਸ਼ਰੋਮਨੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ ਸ਼ਹੀਦਾਂ ਤੇ ਜੇਲਾ ਤੋਂ ਬਾਅਦ ਹੋਂਦ ਵਿੱਚ ਆਇਆ ਹੈ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਔਰ ਮੈਂ ਸਮਝਦਾ ਹਾਂ ਕਿ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਛਿੱਧੀਆਂ ਦੇਣ ਵਾਲੇ ਕੁਰਬਾਨੀਆਂ ਦੇਣ ਵਾਲੇ ਔਰ ਜੇਲਾਂ ਕੱਟਣ ਵਾਲੇ ਲੋਕ ਹੈ ਉਹਦੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ ਤੋਂ ਮੈਂ ਬਾਦਲ ਪਰਵਾਰ ਤੋਂ ਅਸਤੀਫਾ ਦੇਣਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਆ ਮੈਂ ਕਰਦਾ ਰਹੂੰਗਾ ਸੋ ਮੈਂ ਭਾਈ ਮੱਤਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਜੋ ਭਾਈ ਬੈਂਤ ਸਿੰਘ ਦੇ ਹੋਣ ਹਾਰਸ ਪੁੱਤਰ ਨੇ ਉਹਨਾਂ ਦੀ ਔਰ ਫਿਰੋਜ਼ਪੁਰ ਤੋਂ ਮੈਂ ਕਾਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਨ ਸਿੰਘ ਵਾਲਾ ਬੋਲੀ ਆਪਣੇ ਹਮੈਤ ਦਾ ਜਿਹੜਾ ਐਲਾਨ ਕਰਦਾ ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ 40 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟੱਕੇ ਖਾਂਦਿਆਂ ਨੂੰ ਔਰ ਸਾਡੇ ਕਈ ਤਰ੍ਹਾਂ ਪ੍ਰਧਾਨਗੀ ਤੇ ਬੋਏ ਤੇ ਬਹਿ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਬੋਇਆ ਕੇ ਬਹਿ ਕੇ ਵਾਪਸ ਆ ਜਾਂਦੇ ਸੀ ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ ਇੱਕ ਮੈਨੂੰ ਜੇ ਮaaf ਕਰਨ ਬਾਰਲੇ ਸਿੰਘ ਤੇ ਉਹਨਾਂ ਤੇ ਵੀ ਥੋੜਾ ਜਿਹਾ ਮੈਂ ਮਤਲਬ ਮੈਨੂੰ ਕਿਹੜਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਰਤ ਕਰਤੀ ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ ਲੇਕਿਨ ਜਿਹੜੀ ਅਸੀਂ ਪੰਥਕ ਪਰਿਵਾਰ ਸੀ ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ ਜਿੰਦੇ ਸੁਖੇ ਦਾ ਪਰਿਵਾਰ ਸੀ ਸਤਵੰਦ ਸਿੰਘ ਕੇਰ ਸਿੰਘ ਦਾ ਪਰਿਵਾਰ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ ਸੋ ਸਾਡੇ ਪਰਿਵਾਰ ਦੇ 17 ਜੀ ਸ੍ਰੀ ਅਕਾਲ ਪਤਸ਼ਾਹ ਸਾਹਿਬ ਤਸ਼ਹੀਦ ਹੋ ਗਏ ਸਨ ਲੇਕਿਨ ਬਾਹਰਲੀ ਸੰਗਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ ਹੋ ਸਕਦਾ ਮੇਰੇ ਚ ਕੋਈ ਕਮੀ ਹੋਵੇ ਲੇਕਿਨ ਮੈਂ ਤਨਦੇਈ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ ਪੰਜਾਬ ਦੀ ਸੇਵਾ ਕੀਤੀ ਹੈ ਲੇਕਿਨ ਜਦੋਂ ਮੌਕਾ ਆਇਆ ਸੀ ਹਮਤਿਆਰ ਆਇਆ ਸੀ ਮੈਂ ਔਰ 1985 ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਤੋਂ ਛਡ ਦਿੱਤੀ ਸੀ ਤੇ 5 ਸਾਲ ਜੇਲ੍ਹ ਕੱਟਦੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ ਸੋ ਮੈਂ ਅੱਜ ਬਾਗਲਪੁਰਵਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੀ ਮੈਂ ਅਦਾਲਾਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ